ਬੰਦਾ ਦੋ ਕੁਲਚੇ ਦੀ, ਉਹਨੂੰ ਪਤਾ ਕਿ ਮੈਂ ਦੋ ਕੁਲਚਾ ਨਹੀਂ ਖਾ ਸਕਦਾ, ਫਿਰ ਮੈਂ ਵੱਡਾ ਕੁਲਚਾ ਕੱਢਿਆ।
Great Punjab TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਮਨਮੀਤ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦਰਸ਼ਕੋ, ਤੁਸੀਂ ਕੁਲਚੇ ਤਾਂ ਬਹੁਤ ਖਾਧੇ ਹੋਣੇ ਨੇ। ਅੱਜ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਅੰਮ੍ਰਿਤਸਰ ਦਾ ਸਪੈਸ਼ਲ ਕੁਲਚਾ ਖਵਾਉਣ, ਤੇ ਇਹ ਕੁਲਚਾ ਬਹੁਤ ਸਪੈਸ਼ਲ ਹੈ ਕਿਉਂਕਿ ਇਸ ਦਾ ਨਾਮ ਹੈ ਜੰਬੋ ਕੁਲਚਾ। ਕੁਲਚੇ ਤਾਂ ਹਰ ਕੋਈ ਬਣਾ ਲੈਂਦਾ ਹੈ, ਪਰ ਕੋਈ ਸਵਾਦ ਨਾਲ ਕੁਲਚਾ ਬਣਾਵੇ ਉਹ ਕੋਈ ਕੋਈ ਹੁੰਦਾ ਹੈ। ਇਸ ਦੇ ਨਾਲ ਹੀ ਅਸੀਂ ਤੁਹਾਨੂੰ ਜੰਬੋ ਕੁਲਚੇ ਵਾਲੇ ਭਾਜੀ ਨਾਲ ਗੱਲਬਾਤ ਕਰਾਉਂਦੇ ਹਾਂ। ਆਜੋ ਫਿਰ ਦੱਸਦੇ ਹਾਂ ਕਿਵੇਂ ਬਣਦਾ। ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੁਸੀਂ ਜੰਬੋ ਕੁਲਚਾ ਕੀ ਸੋਚ ਕੇ ਨਾਮ ਰੱਖਿਆ ਇਹਦਾ?
ਜੰਬੋ ਕੁਲਚਾ ਹੁਣ ਜਿਸ ਬੰਦਾ ਹੁਣ ਜਿਹੜਾ ਬੰਦਾ ਦੋ ਕੁਲਚੇ ਨਹੀਂ ਖਾ ਸਕਦਾ, ਫਿਰ ਮੈਂ ਕਿਹਾ ਥੋੜਾ ਕੁਲਚਾ ਵੱਡਾ ਕੱਢ ਦਈਏ।
ਹਾਂਜੀ
ਹੁਣ ਜਿਹੜਾ ਬੰਦਾ ਦੋ ਕੁਲਚੇ ਦੀ, ਉਹਨੂੰ ਪਤਾ ਕਿ ਮੈਂ ਦੋ ਕੁਲਚਾ ਨਹੀਂ ਖਾ ਸਕਦਾ, ਫਿਰ ਮੈਂ ਵੱਡਾ ਕੁਲਚਾ ਕੱਢਿਆ। ਤਾਂ ਕੱਢਿਆ ਕਿ ਜੇ ਅੱਧਾ ਕੁਲਚਾ ਬਚੇਗਾ ਉਹ ਸੁੱਟੇਗਾ, ਤੇ ਅਸੀਂ ਚੀਜ਼ ਦੀ ਵੇਸਟਿੰਗ ਕਿਉਂ ਕਰਨੀ?
ਹਾਂਜੀ, ਉਹ ਤੇ ਹੈ। ਤੁਸੀਂ ਸਾਰਾ ਸਮਾਨ ਫਰੈਸ਼ ਪਾਉਂਦੇ ਹੋ?
ਸਾਰਾ ਸਮਾਨ ਫਰੈਸ਼ ਪਏਗਾ।
ਇਹ ਸਵੇਰੇ ਜਿਵੇਂ ਬਣਾ ਕੇ ਲੈ ਕੇ ਆਉਂਦੇ ਹੋ?
ਮੇਰੇ ਛੋਲੇ ਲੱਕੜ ਦੇ ਬਣਦੇ ਆ, ਸਾਰਾ ਸਮਾਨ ਫਰੈਸ਼ ਬਣਦਾ, ਕੱਲ੍ਹ ਵਾਲਾ ਸਮਾਨ ਕੋਈ ਨਹੀਂ।
ਤੇ ਬਿਜ਼ਨਸ ਤੁਸੀਂ ਕਦੋਂ ਤੋਂ ਕਰ ਕਦੋਂ ਤੋਂ ਕਰ ਰਹੇ ਹੋ?
ਇਹ ਮੈਨੂੰ ਬਾਰਾਂ ਸਾਲ ਹੋ ਗਏ ਕੰਮ ਕਰਦਿਆਂ ਨੂੰ।
ਤੁਸੀਂ ਪਹਿਲਾਂ ਕੀ ਕਰਦੇ ਸੀ?
ਪਹਿਲਾਂ ਮੈਂ ਰੇਹੜੀ ਲਗਾਉਂਦਾ ਸੀ, ਸਬਜ਼ੀ ਦੀ ਰੇਹੜੀ ਲਗਾਉਂਦਾ ਸੀ।
ਅੱਛਾ, ਤੇ ਸਬਜ਼ੀ ਤੋਂ ਬਾਅਦ ਤੁਸੀਂ ਕੁਲਚੇ ਤੇ ਆਏ। ਕੀ ਕੋਈ ਆਈਡੀਆ ਦਿੱਤਾ ਤੁਹਾਨੂੰ ਕਿਸੇ ਨੇ?
ਫਿਰ ਇਹ ਕੰਮ ਸਿੱਖਿਆ। ਇਹ ਕਹੇ ਕੋਈ ਵੀਰ ਭਰਾ, ਉਹਨੇ ਕਿਹਾ ਇਹ ਕੰਮ ਸਿੱਖ ਲੈ, ਫਿਰ ਕੰਮ ਸਿੱਖਿਆ।
ਹਾਂਜੀ ਭਾਜੀ, ਸਾਡੇ ਲਈ ਵੀ ਕੁਲਚਾ ਰੈਡੀ ਕਰ ਦਿਓ ਤੇ ਦੱਸ ਦਿਓ ਤੁਸੀਂ ਕੁਲਚੇ 'ਚ ਕੀ ਕੀ ਪਾਉਂਦੇ ਹੋ।
ਕੁਲਚੇ ਉਹ ਵੇਖੋ, ਸਵੀਟ ਕੋਰਨ, ਮਟਰ, ਗਾਜਰ, ਚੁਕੰਦਰ, ਸਾਰਾ ਕੁਝ ਫਰੈਸ਼ ਹੈ। ਗੋਭੀ, ਪਿਆਜ਼, ਹਰੀ ਮਿਰਚ, ਅਦਰਕ, ਮੋਟੇ ਮਸਾਲੇ।
ਤੇ ਪੂਰੇ ਦਿਨ 'ਚ ਤੁਸੀਂ ਕਿੰਨੇ ਕੁ ਕੁਲਚੇ ਬਣਾ ਲੈਂਦੇ ਹੋ?
ਅਸੀਂ ਕਦੀ ਗਿਣਤੀ ਨਹੀਂ ਕੀਤੀ,
ਅਨਲਿਮਿਟਿਡ।
ਅਨਲਿਮਿਟ।
ਜੰਬੋ ਕੁਲਚੇ ਤੋਂ ਬਾਅਦ ਹੁਣ ਤੁਸੀਂ ਕਿਹੜਾ ਕੁਲਚਾ ਲੈ ਕੇ ਆ ਰਹੇ ਹੋ?
ਇਹ ਹੈਗਾ ਮਿੰਨੀ, ਇਹ ਹੈਗਾ ਨੋਰਮਲ ਕੁਲਚਾ।
ਇਹ ਨਾਰਮਲ ਕੁਲਚਾ।
ਇਹ ਨੋਰਮਲ ਕੁਲਚਾ ਹੈ। ਅੱਜ ਕੱਲ੍ਹ ਚੱਲਿਆ ਨਾ ਉਹ ਫੈਟੀ ਕੁਲਚਾ ਤੇ ਉਹ ਨੱਬੇ ਨੱਬੇ ਰੁਪਏ ਦਾ, ਪਰ ਜਿਹੜਾ ਸਮਾਨ ਉਹ ਪਾਉਂਦੇ ਉਹ ਸਾਰਾ ਸਮਾਨ ਅਸੀਂ ਵੀ ਪਾ ਕੇ ਦੇਣ ਡੇ ਆ।
ਹਾਂਜੀ। ਤੇ ਕੁਲਚੇ ਦੀ ਸਰ ਪ੍ਰਾਈਸ ਦੱਸ ਦਿਓ।
ਪ੍ਰਾਈਸ ਜਿਹੜਾ ਨੋਰਮਲ ਕੁਲਚਾ ਦੇਸੀ ਘਿਓ ਦਾ ਉਹ ਚਾਲੀ ਰੁਪਏ ਦਾ, ਅਮੂਲ ਬਟਰ ਪੰਜਾਹ ਦਾ। ਜਿਹੜਾ ਜੰਬੋ ਕੁਲਚਾ ਦੇਸੀ ਘਿਓ ਦਾ ਉਹ ਪੰਜਾਹ ਰੁਪਏ ਦਾ, ਤੇ ਮੱਖਣ ਲਗਾ ਕੇ ਸੱਠ ਰੁਪਏ ਦਾ। ਚਾਹੇ ਮੱਖਣ ਗਾਹਕ ਖਾਵੇ ਚਾਹੇ ਨਾ ਲਾਏ, ਉਹ ਗਾਹਕ ਦੀ ਮਰਜ਼ੀ ਹੈ।
ਆਪਣੀ ਚੋਇਸ ਹੈ।
ਆਪਾਂ ਬਗੈਰ ਟਿੱਕੀ ਨਾਲ ਦੇਈ ਦੀ ਅਮੂਲ ਦੀ,
ਅੱਛਾ ਜੀ।
ਇੱਥੇ ਕੋਈ ਧਰੋਲਾ ਕੰਮ ਨਹੀਂ ਗਾ। ਤੁਹਾਡਾ ਕੁਲਚਾ ਨਿਕਲਿਆ ਬਾਹਰ। ਇਹ ਘਿਓ ਦੇਸੀ, ਤੇ ਹੁਣ ਆਪਾਂ ਪਾ ਲੱਗੇ ਚਟਨੀ।
ਚਟਨੀ ਸਰ ਪਿਆਜ਼ ਦੀ ਹੋਏਗੀ?
ਚਟਨੀ ਸਿਰਫ ਪਿਆਜ਼ ਦੀ, ਪਿਆਜ਼ ਔਰ ਪੁਦੀਨਾ।
ਅੱਛਾ।
ਤੇ ਇਹ ਆਪਣੇ ਪੈ ਲੱਗੇ ਚਨੇ।
ਇਹ ਵੀ ਤੁਸੀਂ ਖੁਦ ਬਣਾਉਂਦੇ ਹੋ?
ਹਾਂਜੀ ਹਾਂਜੀ, ਸਾਰੀ ਤਿਆਰੀ ਆਪ ਕਰੀਦੀ ਹੈ। ਅਸੀਂ ਕੋਈ ਬੰਦਾ ਨਹੀਂ ਰੱਖਿਆ, ਆਪਾਂ ਇਕੱਲੇ ਹੀ।
ਚਨੇ 'ਚ ਤੁਸੀਂ ਕਾਲੇ ਚਨੇ ਨਹੀਂ ਪਾਉਂਦੇ?
ਆਪਾਂ ਚਾ ਆਪਾਂ ਉਹ ਨਹੀਂ ਪਾਉਂਦੇ, ਸਿਰਫ ਸਫੇਦ ਚਨੇ।
ਅੱਛਾ ਜੀ।
ਕੰਮ ਕਰਨਾ ਸੁਥਰਾ ਕਰਨਾ।
ਹਾਂਜੀ। ਸਾਫ ਸੁਥਰੀ ਜਗ੍ਹਾ ਤੇ ਨਾਲੇ ਹਰ ਕੋਈ ਆਉਂਦਾ।
ਕਸਟਮਰ ਸਫਾਈ ਦੇਖ ਸਕਦਾ, ਸਫਾਈ ਦੇ ਦੇਖ ਸਕਦੇ ਹੋ ਤੁਸੀਂ, ਸਫਾਈ ਤੁਸੀਂ ਦੇਖ ਸਕਦੇ ਹੋ ਸਾਡੀ ਸ਼ਾਪ ਦੀ, ਹਰ ਕੋਈ ਸਫਾਈ ਦੇਖ ਕੇ ਆਉਂਦਾ।
ਹਾਂਜੀ।
ਇਹ ਜਗ੍ਹਾ ਹੈਗੀ ਹੈ ਟੈਲੀਫੋਨ ਐਕਸਚੇਂਜ, ਬੜਾ ਮੰਜਾ ਲਾਗੇ। ਆਪਣੀ ਸ਼ਾਪ ਦਾ ਨਾਮ ਹੈਗਾ ਬਾਲਾ ਜੀ ਕੁਲਚਾ ਤੇ ਆਪਣਾ ਮੋਬਾਈਲ ਨੰਬਰ ਹੈਗਾ double eight four seven two nine one seven eight nine.
ਭਾਜੀ, ਲੋਕੇਸ਼ਨ ਇੱਕ ਵਾਰੀ ਫਿਰ ਦੱਸ ਦਿਓ।
ਲੋਕੇਸ਼ਨ ਆਪ ਆਪਣੀ ਹੈਗੀ ਹੈ ਟੈਲੀਫੋਨ ਐਕਸਚੇਂਜ, ਜਨਕਪੁਰੀ ਵਾਲੇ ਦੇ ਨਾਲ, ਬਾਲਾ ਜੀ ਕੁਲਚਾ।
ਹੁਣ ਤੁਸੀਂ ਦੇਖ ਸਕਦੇ ਹੋ ਸਪੈਸ਼ਲ ਜੰਬੋ ਕੁਲਚਾ ਕਿੰਨਾ ਕਰੰਚੀ ਲੱਗ ਰਿਹਾ ਹੈ। ਜਿਵੇਂ ਕਿ ਭਾਜੀ ਨੇ ਦੱਸਿਆ ਸੀ, ਕਾਫੀ ਕਰੰਚੀ ਲੱਗ ਰਿਹਾ। ਹੁਣ ਅਸੀਂ ਖਾ ਕੇ ਦੱਸਦੇ ਹਾਂ ਕਿਵੇਂ ਦਾ ਲੱਗ ਰਿਹਾ। ਕਾਫੀ ਕਰੰਚੀ ਹੈ, ਛੋਲੇ ਵੀ ਬੜੇ ਵਧੀਆ। ਤੁਸੀਂ ਚਟਨੀ ਨਾਲ ਵੀ ਟਰਾਈ ਕਰ ਸਕਦੇ ਹੋ। ਇਸ ਦੇ ਨਾਲ ਹੀ ਜਲਦੀ ਜਲਦੀ ਤੁਸੀਂ ਵੀ ਆਓ ਤੇ ਕਰੰਚੀ ਜੰਬੋ ਕੁਲਚੇ ਟਰਾਈ ਕਰੋ। ਮੈਂ ਮਨਮੀਤ, ਕੈਮਰਾਮੈਨ ਅਰਸ਼ ਦੇ ਨਾਲ, Great Punjab TV.